ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Nidar Punjabi Media. ਮੈਂ ਮਨਪ੍ਰੀਤ ਕੌਰ ਹਾਜ਼ਰ ਅੱਜ ਦੀਆਂ ਕੁਝ ਸੁਰਖੀਆਂ ਲੈ ਕੇ। ਪੰਜਾਬ ਦੇ ਮਸ਼ਹੂਰ ਕਲਾਕਾਰ ਕਰਨ ਔਜਲੇ ਦੀ ਇੱਕ ਗਾਣੇ ਦੀ ਸ਼ੂਟਿੰਗ ਦੌਰਾਨ ਗੱਡੀ ਪਲਟ ਗਈ। ਮਾਨ ਸਰਕਾਰ ਨੇ ਪੰਜਾਬ ਨਾਲ ਵਾਅਦਾ ਕੀਤਾ ਹੈ ਕਿ ਪੰਜਾਬ ਨੂੰ ਨਸ਼ਾ ਮੁਕਤ ਬਣਾਇਆ ਜਾਵੇਗਾ। ਉੱਥੇ ਹੀ ਅੱਜ ਪੰਜਾਬ ਪੁਲਿਸ ਵੱਲੋਂ ਇੱਕ ਨਸ਼ਾ ਤਸਕਰ ਦੀ 1.34 ਕਰੋੜ ਦੀ ਜਾਇਦਾਦ ਕੁਰਕ ਕਰ ਦਿੱਤੀ ਗਈ ਹੈ। ਜਿੱਥੇ ਪੰਜਾਬ ਪੁਲਿਸ ਪੰਜਾਬ ਨੂੰ ਨਸ਼ਾ ਮੁਕਤ ਬਣਾਉਣ ਦੀ ਮੁਹਿੰਮ ਚਲਾ ਰਹੀ ਹੈ, ਉੱਥੇ ਹੀ ਪੰਜਾਬ ਪੁਲਿਸ ਦੇ ਇੱਕ ਮੁਲਾਜ਼ਮ ਕੋਲੋਂ ਹੈਰੋਇਨ ਅਤੇ ਆਪਣੀ ਪ੍ਰੇਮਿਕਾ ਦੇ ਨਾਲ ਗ੍ਰਿਫਤਾਰ ਕੀਤਾ ਗਿਆ ਹੈ। ਰਾਜਾ ਵੜਿੰਗ ਨੇ ਬਿਆਨ ਦਿੱਤਾ ਹੈ, 14 ਦਿਨਾਂ ਦੇ ਵਿੱਚ 14 ਮੌਤਾਂ ਦੇ ਕੇਸ ਸਾਹਮਣੇ ਆਏ ਨੇ, ਲੱਗਦਾ ਹੈ ਆਪ ਸਰਕਾਰ ਪੰਜਾਬ ਨੂੰ ਨਸ਼ਾ ਮੁਕਤ ਨਹੀਂ ਬਣਾ ਸਕਦੀ। ਐਮਪੀ ਅੰਮ੍ਰਿਤਪਾਲ ਸਿੰਘ ਦੇ ਭਰਾ ਅਤੇ ਉਹਦੇ ਸਾਥੀਆਂ ਦਾ ਰਿਮਾਂਡ ਲੈਣ ਲਈ ਪੁਲਿਸ ਪਹੁੰਚੀ ਸੈਸ਼ਨ ਕੋਰਟ, ਅੱਜ ਹੋਵੇਗੀ ਸੁਣਵਾਈ। ਪੰਜਾਬ ਦੇ ਵਿੱਚ ਬਿਮਾਰੀਆਂ ਨੂੰ ਮੱਦੇਨਜ਼ਰ ਰੱਖਦੇ ਹੋਏ ਸੀਐਮ ਮਾਨ ਨੇ ਜਾਰੀ ਕੀਤੇ ਸੰਕੇਤ ਅਤੇ ਦਿੱਤੇ ਦਿਸ਼ਾ ਨਿਰਦੇਸ਼। ਕੈਬਨਿਟ ਮੰਤਰੀ ਕੁਲਦੀਪ ਧਾਲੀਵਾਲ ਨੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨਾਲ ਕੀਤੀ ਮੁਲਾਕਾਤ, ਕੀਤੇ ਵੱਡੇ ਫੈਸਲੇ। ਸ਼ੰਭੂ ਬਾਰਡਰ ਨੂੰ ਨਾ ਖੋਲ੍ਹਣ ਤੇ ਭੜਕੀ ਹਾਈ ਕੋਰਟ, ਉਹਨਾਂ ਹਰਿਆਣਾ ਪੁਲਿਸ ਨੂੰ ਭੇਜਿਆ ਮਾਣਹਾਨੀ ਦਾ ਨੋਟਿਸ। ਉਹਨਾਂ ਕਿਹਾ ਕਿ ਸਾਡੇ ਹੁਕਮਾਂ ਤੋਂ ਬਾਅਦ ਵੀ ਸ਼ੰਭੂ ਬਾਰਡਰ ਕਿਉਂ ਨਹੀਂ ਗਏ ਖੋਲ੍ਹੇ। ਪਾਣੀ ਦੀ ਵਾਰੀ ਲਗਾ ਰਹੇ ਪਿਓ ਪੁੱਤ ਦੀ ਗੋਲੀ ਮਾਰ ਕੇ ਕੀਤੀ ਹੱਤਿਆ। ਹਾਲੇ ਵੀ ਉਡੀਕ ਹੈ ਜਾਰੀ ਮੌਨਸੂਨ ਦੇ ਐਕਟਿਵ ਹੋਣ ਦੀ। ਪੰਜਾਬ ਦੇ ਲੋਕ ਪਰੇਸ਼ਾਨ ਹੋਏ ਹੁਮਸ ਭਰੀ ਗਰਮੀ ਤੋਂ, ਸਿਰਫ 180 ਮਿਲੀਮੀਟਰ ਹੀ ਪਿਆ ਹੈ ਮੀਂਹ। ਆਪਣੇ ਘਰੋਂ ਕੱਪੜੇ ਵੇਚਣ ਨਿਕਲਿਆ ਸੀ ਨੌਜਵਾਨ, ਕੁਝ ਦਿਨਾਂ ਬਾਅਦ ਨਹਿਰ 'ਚ ਮਿਲੀ ਲਾਸ਼, ਪਰਿਵਾਰ ਦੇ ਵਿੱਚ ਸ਼ੋਕ ਦੀ ਲਹਿਰ। ਕਿਸਾਨ ਜਥੇਬੰਦੀਆਂ ਨੇ ਕੀਤੀ ਸੰਤ ਸੀਚੇਵਾਲ ਨਾਲ ਮੁਲਾਕਾਤ। 10,000 ਦੀ ਰਿਸ਼ਵਤ ਲੈਂਦਾ ਸਹਾਇਕ ਸਬ ਇੰਸਪੈਕਟਰ ਵਿਜੀਲੈਂਸ ਬਿਊਰੋ ਵੱਲੋਂ ਹੋਇਆ ਗ੍ਰਿਫਤਾਰ। ਕੇਜਰੀਵਾਲ ਦਾ ਵਕੀਲਾਂ ਨਾਲ ਵੱਧ ਮੁਲਾਕਾਤ ਕਰਨ ਦੀ ਪਟੀਸ਼ਨ ਤੇ ਫੈਸਲਾ ਕੀਤਾ ਰਾਖਵਾਂ। ਮਾਨ ਨੇ ਦਿੱਤਾ ਬਿਆਨ, ਹਰਿਆਣਾ ਦੇ ਵਿੱਚ ਆਪਣੇ ਦਮ ਤੇ ਲੜਨਗੇ ਚੋਣ ਆਪ ਸਰਕਾਰ ਦੇ ਮੈਂਬਰ। ਪੰਜਾਬ ਵੱਲੋਂ ਖੇਤੀ ਪੈਕੇਜ ਦਾ ਕੇਸ ਕੇਂਦਰ ਸਰਕਾਰ ਕੋਲੇ ਕੀਤਾ ਗਿਆ ਪੇਸ਼। ਸਕੂਲ ਵਿੱਚ ਸੁਰੱਖਿਆ ਬਲਾਂ ਦੇ ਕੈਂਪ ਤੇ ਕੀਤਾ ਗਿਆ ਹਮਲਾ, ਦੋ ਜਵਾਨ ਹੋਏ ਸ਼ਹੀਦ। ਈਡੀ ਵੱਲੋਂ ਕਾਂਗਰਸ ਦੇ ਹੋਰ ਮੈਂਬਰਾਂ ਦੇ ਟਿਕਾਣਿਆਂ ਤੇ ਮਾਰੇ ਗਏ ਛਾਪੇ। ਮੁੱਖ ਮੰਤਰੀ ਦੀ ਕੋਠੀ ਵੱਲ ਵਧਦੇ ਗੈਸਟ ਫੈਕਲਟੀਆਂ ਦੇ ਨਾਲ ਹੋਈ ਖਿੱਚ ਧੂਹ।
ਸੰਯੁਕਤ ਕਿਸਾਨ ਮੋਰਚੇ ਨੇ ਪੰਜਾਬ ਦੇ ਸੰਸਦ ਮੈਂਬਰਾਂ ਨੂੰ ਸੌਂਪੇ ਮੰਗ ਪੱਤਰ। ਨਵੀਆਂ ਤੇ ਤਾਜ਼ੀਆਂ ਸੁਰਖੀਆਂ ਲੈ ਕੇ ਮੁੜ ਹਾਜ਼ਰ ਹੋਵਾਂਗੇ। ਹੁਣ ਦਿਓ ਇਜਾਜ਼ਤ, ਧੰਨਵਾਦ।